ਬਹੁਤ ਧੰਨਵਾਦ ਹੈ ਸਾਡਾ ਪੁਲਿਸ ਵਾਲਿਓ।
ਹਾਂਜੀ ਬੀਬੀ, ਪੰਜਾਬ ਦੇ ਵਿੱਚ ਨਸ਼ੇ ਦਾ ਲੱਕ ਤੋੜਨ ਦੇ ਲਈ ਪੰਜਾਬ ਪੁਲਿਸ ਵੱਲੋਂ ਹੁਣ ਜੋ ਐਕਸ਼ਨ ਕੀਤੇ ਜਾ ਰਹੇ ਆ, ਉਹ ਤੁਸੀਂ ਦੇਖ ਸਕਦੇ ਹੋ। ਉਹਦੀ ਮੂੰਹ ਬੋਲਦੀ ਤਸਵੀਰ ਵਾਰਡ ਨੰਬਰ 16 ਦੇ ਵਿੱਚ ਤੁਹਾਨੂੰ ਵਿਖਾਈ ਦੇ ਰਹੀ ਹੈ। ਭਗਵੰਤ ਮਾਨ ਜੀ ਦਾ ਜੋ ਸੀਐਮ ਸਾਹਿਬ ਸਾਡੇ ਪੰਜਾਬ ਦੇ ਨੇ, ਜਦੋਂ ਉਹਨਾਂ ਦਾ ਬਿਆਨ ਆਉਂਦਾ ਕਿ ਵੀ ਜੋ ਯਾਰੀਆਂ ਤੇ ਰਿਸ਼ਤੇਦਾਰੀਆਂ ਦਾ ਨੈਕਸਸ ਤੋੜਿਆ ਜਾਏਗਾ, ਉਸ ਤੋਂ ਬਾਅਦ ਬਦਲੀਆਂ ਵੱਡੇ ਪੱਧਰ ਤੇ ਹੁੰਦੀਆਂ ਤੇ ਪੁਲਿਸ ਨੂੰ ਆਦੇਸ਼ ਕੀਤੇ ਜਾਂਦੇ ਆ ਕਿ ਵੀ ਜੋ ਨਸ਼ਾ ਕਰਦੇ ਆ ਜਾਂ ਨਸ਼ਾ ਵੇਚਦੇ ਆ, ਉਹ ਨਸ਼ਾ ਵੇਚਣ ਵਾਲਿਆਂ ਨੂੰ ਸਖਤੀ ਦੇ ਨਾਲ ਨਜਿੱਠਿਆ ਜਾਵੇ, ਨਹੀਂ ਪੁਲਿਸ ਦੇ ਉੱਪਰ ਵੀ ਸਖਤ ਕਾਰਵਾਈ ਹੋਵੇਗੀ। ਤੇ ਹੁਣ ਤੁਸੀਂ ਵੇਖ ਸਕਦੇ ਹੋ ਕਿ ਜੋ ਵੈਸੇ ਤਾਂ ਪਹਿਲਾਂ ਵੀ ਡੀਐਸਪੀ ਧਰਮਵੀਰ ਸਿੰਘ ਵੱਲੋਂ ਜੋ ਨਸ਼ੇ ਦਾ ਲੱਕ ਤੋੜਨ ਦੇ ਲਈ ਜੋ ਰੇਡਾਂ ਕੀਤੀਆਂ ਜਾਂਦੀਆਂ ਰਹੀਆਂ, ਤਲਾਸ਼ੀਆਂ ਲੈਂਦੀਆਂ ਜਾ ਰਹੀਆਂ ਨੇ, ਉਸ ਦੇ ਹੁਣ ਸਰਚ ਅਭਿਆਨ ਦੇ ਰਾਹੀਂ ਜੋ ਵਾਰਡ ਨੰਬਰ 16 ਦੇ ਵਿੱਚ ਬੰਗਾਲਾ ਬਸਤੀ ਹੈ, ਬੰਗਾਲਾ ਬਸਤੀ ਦੇ ਵਿੱਚ ਜੋ ਰੇਡ ਕੀਤੀ ਜਾ ਰਹੀ ਹੈ ਡੀਐਸਪੀ ਧਰਮ ਸਿੰਘ ਜੀ ਦੀ ਅਗਵਾਈ ਦੇ ਵਿੱਚ, ਨਾਲ ਐਸਐਚਓ ਬਲਵਿੰਦਰ ਸਿੰਘ ਤੇ ਥਾਣਾ ਸਦਰ ਦੇ ਐਸਐਚਓ ਸਵਾਤੀ ਧੀਮਾਨ, ਉਹ ਵੀ ਇੱਥੇ ਇਸ ਸਮੇਂ ਰੇਡ ਦੇ ਵਿੱਚ ਉਹਨਾਂ ਦੇ ਨਾਲ ਹਾਜ਼ਰ ਨੇ ਤੇ ਸਾਰੇ ਪਾਸੇ ਰੇਡਾਂ ਕੀਤੀਆਂ ਜਾ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਪਾਸੇ ਸਰਚ ਅਭਿਆਨ ਚੱਲ ਰਿਹਾ ਹੈਗਾ। ਫਿਲਹਾਲ ਅਜੇ ਤੱਕ ਕੋਈ ਨਸ਼ੇ ਦੀ ਸਮੱਗਰੀ ਨਹੀਂ ਫੜੀ ਗਈ ਹੈਗੀ ਤੇ ਪੂਰੇ ਅਸੀਂ ਸਵੇਰੇ 2 ਘੰਟੇ ਤੋਂ ਇਹ ਜੋ ਸਰਚ ਅਭਿਆਨ ਚੱਲ ਰਿਹਾ ਹੈਗਾ, ਪੁਲਿਸ ਬੜੀ ਤਨਦੇਹੀ ਦੇ ਨਾਲ ਲੱਗੀ ਹੋਈ ਹੈ। ਜੋ ਲੋਕਾਂ ਦੀਆਂ ਸ਼ਿਕਾਇਤਾਂ ਮਿਲੀਆਂ, ਉੱਥੋਂ ਚੈੱਕ ਕੀਤਾ ਜਾ ਰਿਹਾ ਹੈਗਾ ਕਿ ਵੀ ਕਿੱਥੇ ਕਿੱਥੇ ਨਸ਼ਾ ਵਿਕ ਰਿਹਾ ਤੇ ਲੋਕਾਂ ਨੂੰ ਅਲਰਟ ਕੀਤਾ ਜਾ ਰਿਹਾ। ਡੀਐਸਪੀ ਸਾਹਿਬ ਵੱਲੋਂ ਆਪਣਾ ਨੰਬਰ ਲੋਕਾਂ ਨੂੰ ਦਿੱਤਾ ਜਾ ਰਿਹਾ ਕਿ ਮੇਰੇ ਨਾਲ ਡਾਇਰੈਕਟ ਸੰਪਰਕ ਕਰੋ, ਜਿੱਥੇ ਵੀ ਨਸ਼ਾ ਵਿਕਦਾ, ਅਸੀਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਤੇ ਫਿਰ ਵੀ ਲੋਕਾਂ ਦੇ ਵਿੱਚ ਬਹੁਤ ਖੁਸ਼ੀ ਪਾਈ ਜਾ ਰਹੀ ਹੈ। ਗੱਲ ਕਰਦੇ ਹਾਂ ਡੀਐਸਪੀ ਸਰਦਾਰ ਧਰਮ ਸਿੰਘ ਜੀ ਦੇ ਨਾਲ, ਧਰਮਵੀਰ ਸਿੰਘ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਭਾਜੀ। ਅੱਜ ਜਿਹੜੀ ਇਹ ਸਰਚ ਅਭਿਆਨ ਚਲਾਇਆ ਜਾ ਰਿਹਾ ਜੀ, ਕੀ ਮਕਸਦ ਹੈ?
ਦੇਖੋ, ਇਹ ਸਾਡੇ ਜਿਸ ਤਰ੍ਹਾਂ ਪਹਿਲਾਂ ਵੀ ਆਪਾਂ ਕਰਦੇ ਰਹਿੰਦੇ ਹਾਂ ਸਰਚ ਅਭਿਆਨ ਜਿਹੜੇ ਹੈਗੇ, ਅੱਜ ਇਹ ਜਿਹੜਾ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਮਾਨਯੋਗ ਡੀਜੀਪੀ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਤੇ। ਤੇ ਇਹ ਜਿਹੜੇ ਅੱਜ ਅਸੀਂ ਸਿਟੀ ਕੁਲਾਲੀ ਦੇ ਵਿੱਚ ਜਿਹੜੀ ਬੰਗਾਲਾ ਬਸਤੀ, ਉਹ ਚੈੱਕ ਕਰ ਰਹੇ ਹਾਂ।
ਜੀ।
ਕਿਉਂਕਿ ਜਿਹੜਾ ਹੈਗਾ ਨਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਵੀ ਬਹੁਤ ਇੱਥੇ ਸਖਤ ਹੈਗੀ ਆ ਤੇ ਅੱਗੇ ਅੱਗੇ ਵੀ ਜਿਹੜੀ ਸਰਚ ਆਪਰੇਸ਼ਨ ਇਦਾਂ ਦੇ ਕੀਤੇ ਜਾਣਗੇ। ਜਿਹੜਾ ਹੁਣ ਸਾਡਾ ਇਸ ਟਾਈਮ ਚੱਲ ਰਿਹਾ, ਘਰਾਂ ਦੀ ਚੈਕਿੰਗ ਕਰ ਰਹੇ ਹਾਂ ਅਸੀਂ। ਜੇ ਕੋਈ ਇਦਾਂ ਦੀ ਗਲਤ ਚੀਜ਼ ਮਿਲੂਗੀ ਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਜੀ।
ਤੇ ਇੱਕ ਦੇਖਣ ਦੇ ਵਿੱਚ ਆ ਰਿਹਾ ਹੈਗਾ ਕਿ ਵੀ ਆਮ ਲੋਕ ਡਰਦੇ ਆ ਵੀ ਕਿਸੇ ਜੋ ਨਸ਼ਾ ਵੇਚਦੇ ਆ ਉਹਨਾਂ ਦੀ ਇਨਫੋਰਮੇਸ਼ਨ ਦੇਣ ਦੇ ਬਾਰੇ ਚ। ਪਿੱਛੇ ਕਈ ਚੀਜ਼ਾਂ ਆਈਆਂ ਹੈਗੀਆਂ ਵੀ ਅਸੀਂ ਪੁਲਿਸ ਨੂੰ ਜਾਣਕਾਰੀ ਦੇ ਦਿੰਦੇ ਆ ਤੇ ਬਾਅਦ ਚ ਉਹ ਛੁੱਟ ਜਾਂਦੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਦੁਸ਼ਮਣੀ ਪੈ ਜਾਂਦੀ ਹੈ। ਇਸ ਤਰ੍ਹਾਂ ਦਾ ਕੀ ਨੈਕਸਸ ਚੱਲ ਰਿਹਾ?
ਨਹੀਂ, ਦੇਖੋ, ਮੈਂ ਜਿੱਥੇ ਵੀ ਜਾਂਦਾ ਆਪਣਾ ਨੰਬਰ ਜ਼ਰੂਰ ਸ਼ੇਅਰ ਕਰਦਾ ਹਾਂ।
ਜੀ।
ਜ਼ਰੂਰੀ ਨਹੀਂ ਕਿ ਅਸੀਂ ਸਰਚ ਅਭਿਆਨ ਦੇ ਵਿੱਚ ਹੀ ਨੰਬਰ ਸ਼ੇਅਰ ਕਰੀਏ। ਜਦੋਂ ਅਸੀਂ ਆਫਿਸ ਵੀ ਆਉਂਦੇ ਹਾਂ, ਕੋਈ ਆਉਂਦਾ, ਉਹਨਾਂ ਨੂੰ ਅਸੀਂ ਨੰਬਰ ਜ਼ਰੂਰ ਦਿੰਦੇ ਹਾਂ ਆਪਣਾ ਕਿ ਤੁਹਾਡੇ ਏਰੀਏ ਦੇ ਵਿੱਚ ਕੋਈ ਵੀ ਬੰਦਾ ਨਸ਼ਾ ਵੇਚਦਾ ਤੇ ਸਾਨੂੰ ਫੋਨ ਕਰੋ ਜ਼ਰੂਰ।
ਜੀ।
ਕਿਉਂਕਿ ਉਹਨਾਂ ਦੀ ਅਸੀਂ ਹਮੇਸ਼ਾ ਜਿਹੜੀ ਜਾਣਕਾਰੀ ਗੁਪਤ ਰੱਖਦੇ ਹਾਂ। ਕਿਉਂਕਿ ਪਹਿਲਾਂ ਵੀ ਇੱਕ ਦੋ ਵਾਰ ਇਦਾਂ ਹੀ ਮੈਨੂੰ ਫੋਨ ਆਏ ਸੀ, ਉਹਨਾਂ ਦੇ ਉੱਪਰ ਅਸੀਂ ਕਾਰਵਾਈ ਕੀਤੀ ਵੀ ਹੈਗੀ ਸੀ, ਜਿਹੜੇ ਉਹ ਜੇਲ੍ਹ ਵੀ ਭੇਜੇ ਸੀ। ਇਸ ਕਰਕੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਸਾਡੇ ਵੱਲੋਂ ਕਿਸੇ ਦਾ ਨਾਮ ਜਨਤਾ ਦੇ ਵਿੱਚ ਦੱਸਿਆ ਜਾਂਦਾ ਵੀ ਸਾਨੂੰ ਇਹਨੇ ਇਨਫੋਰਮੇਸ਼ਨ ਦਿੱਤੀ ਸੀ। ਇਹ ਵਧੀਆ ਚੀਜ਼ ਹੈ ਕਿ ਜਦ ਤੱਕ ਸਾਥ ਨਹੀਂ ਮਿਲੂਗਾ ਪਬਲਿਕ ਦਾ, ਉਦੋਂ ਤੱਕ ਆਪਾਂ ਜਿਹੜਾ ਨਸ਼ਾ ਉਹ ਵੀ 100% ਖਤਮ ਨਹੀਂ ਕਰ ਸਕਦੇ। ਪਬਲਿਕ ਸਾਨੂੰ ਦੱਸੇਗੀ ਤੇ ਉਹਦੇ ਉੱਪਰ ਅਸੀਂ ਕਾਰਵਾਈ ਕਰਾਂਗੇ ਜੀ।
ਹੁਣ ਪਿੱਛੇ ਦੇਖਿਆ ਆਪਾਂ ਨੇ, ਪਿਛਲੀ ਗਲੀ ਦੇ ਵਿੱਚ ਬਜ਼ੁਰਗ ਬੜੇ ਖੁਸ਼ ਹੋਏ, ਉਹਨਾਂ ਨੇ ਬੜਾ ਖੁਸ਼ੀ ਦਾ ਜ਼ਾਹਰ ਕੀਤੀ। ਲੋਕ ਵੀ ਦੱਬੀ ਆਵਾਜ਼ 'ਚ ਕਹਿ ਰਹੇ ਸੀਗੇ ਵੀ ਬਹੁਤ ਵਧੀਆ ਪੁਲਿਸ ਦਾ ਇਹ ਕਦਮ ਹੈਗਾ ਵੀ ਪੁਲਿਸ ਕਰੇ ਇਹ, ਤੇ ਲੱਗਦਾ ਨਹੀਂ ਵੀ ਕਿਤੇ ਥੋੜਾ ਡਰ ਖੁੱਲ ਰਿਹਾ ਲੋਕਾਂ ਦਾ?
ਜੀ ਬਿਲਕੁਲ, ਦੇਖੋ ਜਦੋਂ ਅਸੀਂ ਚੈਕਿੰਗ ਕਰਦੇ ਹਾਂ ਇਦਾਂ ਦੀ, ਤਾਂ ਜਿਹੜੇ ਆਸ-ਪਾਸ ਲੋਕ ਵੀ ਰਹਿੰਦੇ ਨੇ, ਉਹਨਾਂ ਨੂੰ ਲੱਗਦਾ ਕਿ ਸਾਡੇ ਆਸ-ਪਾਸ ਕੋਈ ਗਲਤ ਕੰਮ ਕਰਦਾ ਹੈ, ਉਹਨਾਂ ਨੂੰ ਵੀ ਇਹ ਫੀਲਿੰਗ ਹੁੰਦੀ ਹੈ ਕਿ ਚਲੋ ਸਾਡੇ ਏਰੀਆ ਚੈਕਿੰਗ ਕਰ ਰਹੀ ਹੈ, ਘੱਟੋ ਘੱਟ ਉਹਦੇ ਨਾਲ ਜਿਹੜੇ ਸ਼ਰਾਰਤੀ ਬੰਦੇ ਆ ਉਹ ਵੀ ਸੁਧਰ ਸਕਦੇ ਕਿਤੇ ਦੇ ਕਿਤੇ। ਜਿਹੜੇ ਅਸੀਂ ਇਹ ਅੱਗੇ ਵੀ ਇਦਾਂ ਦੇ ਸਰਚ ਅਭਿਆਨ ਜਿਹੜੇ ਚਲਾਉਂਦੇ ਰਵਾਂਗੇ ਜੀ।
ਇਹ ਤੇ ਲੋਕਾਂ ਤੋਂ ਕੀ ਸਹਿਯੋਗ ਚਾਹੁੰਦੇ ਤੁਸੀਂ?
ਲੋਕਾਂ ਤੋਂ ਇਹੀ ਹੈ ਕਿ ਜੇ ਤੁਹਾਡੇ ਆਸ-ਪਾਸ ਕੋਈ ਇਦਾਂ ਦਾ ਕੰਮ ਕਰਦਾ, ਉਹਨੂੰ ਇਹ ਨਾ ਸੋਚੋ ਤੁਸੀਂ ਕਿ ਕਿਸੇ ਹੋਰ ਦਾ ਮੁੰਡਾ ਕਰ ਰਿਹਾ, ਸਾਡੇ ਘਰ ਕਿਹੜਾ ਕੋਈ ਕਰ ਰਿਹਾ ਹੈ। ਪਰ ਪੁਲਿਸ ਨੂੰ ਦੱਸੋ, ਜਦੋਂ ਤੁਸੀਂ ਇਨਫੋਰਮੇਸ਼ਨ ਦਓਗੇ ਤਾਂ ਹੀ ਅਸੀਂ ਉਹਨਾਂ ਦੇ ਉੱਪਰ ਕਾਰਵਾਈ ਕਰੂੰਗੇ, ਕਿਉਂਕਿ ਇਹ ਨਾ ਹੋਵੇ ਵੀ ਉਹ ਚੀਜ਼ ਤੁਹਾਡੇ ਘਰ ਤੱਕ ਵੀ ਪਹੁੰਚ ਜਾਵੇ, ਮੁੜ ਕੇ ਤੁਹਾਡੇ ਘਰ ਨੂੰ ਵੀ ਖਤਮ ਕਰੇ। ਇਸ ਕਰਕੇ ਹਰ ਇੱਕ ਜਿਹੜਾ ਨਾਗਰਿਕ ਹੈਗਾ, ਉਹਨੂੰ ਮੇਰੀ ਇਹੀ ਅਪੀਲ ਆ ਕਿ ਇਹ ਸਾਨੂੰ ਪੁਲਿਸ ਨੂੰ ਦੱਸਿਆ ਜਾਵੇ ਕਿ ਤੁਹਾਡੇ ਏਰੀਆ ਦੇ ਕੋਈ ਗਲਤ ਕੰਮ ਕਰਦਾ, ਕਿ ਅਸੀਂ ਟਾਈਮ ਤੇ ਉਹਨਾਂ ਦੇ ਉੱਪਰ ਕਾਰਵਾਈ ਕਰ ਸਕੀਏ ਜੀ।
ਬਿਲਕੁਲ, ਇਹ ਸਨ ਡੀਐਸਪੀ ਧਰਮਵੀਰ ਸਿੰਘ ਜੀ। ਇਹਨਾਂ ਦਾ ਕਹਿਣਾ ਹੈ ਕਿ ਵੀ ਇਹ ਨਾ ਸੋਚੋ ਕਿ ਵੀ ਹੋਰ ਬੱਚੇ ਨਸ਼ਾ ਕਰ ਰਹੇ ਆ ਜਾਂ ਕੋਈ ਹੋਰ ਵੇਚ ਰਿਹਾ, ਵੀ ਸਾਡੇ ਘਰ ਦੇ ਵਿੱਚ ਇਹ ਅੱਗ ਨਹੀਂ ਆਏਗੀ। ਇਹ ਅੱਗ ਨਸ਼ਿਆਂ ਦੀ ਤੁਹਾਡੇ ਘਰ ਦੇ ਵਿੱਚ ਆ ਕੇ ਵੀ ਤੁਹਾਡੇ ਬੱਚਿਆਂ ਲਈ ਜਾਨਲੇਵਾ ਸਾਬਤ ਹੋ ਸਕਦੀ ਹੈ। ਤੇ ਇਸ ਅੱਗ ਨੂੰ ਰੋਕਣ ਦੇ ਲਈ ਉਹਨਾਂ ਦਾ ਕਹਿਣਾ ਹੈ ਕਿ ਵੀ ਸਾਨੂੰ ਪੁਲਿਸ ਨੂੰ ਤੁਸੀਂ ਸਹਿਯੋਗ ਦਿਓ, ਅਸੀਂ ਤੁਹਾਡੇ ਨਾਲ ਪੂਰੀ ਤਹਿਦਿਲੀ ਦੇ ਨਾਲ ਨਿਭਾਵਾਂਗੇ। ਉਹਨਾਂ ਨੇ ਆਪਣੇ ਨੰਬਰ, ਡੀਐਸਪੀ ਸਾਹਿਬ ਨੇ ਆਪਣੇ ਨੰਬਰ ਵੀ ਲੋਕਾਂ ਨੂੰ ਦਿੱਤੇ ਹੈ। ਤੇ ਹੁਣ ਵੇਖਣਾ ਇਹ ਬਣਦਾ ਕਿ ਵੀ ਲੋਕ ਪੁਲਿਸ ਦੇ ਨਾਲ ਕਿੰਨਾ ਕੁ ਰਾਬਤਾ ਕਰਦੇ ਨੇ ਤੇ ਇਸ ਜੋ ਨਸ਼ਿਆਂ ਦੇ ਖਿਲਾਫ ਜੋ ਇੱਕ ਮੁਹਿੰਮ ਚੱਲੀ ਹੋਈ ਹੈ, ਜੋ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਚਲਾਈ ਹੋਈ ਹੈ ਤੇ ਪੁਲਿਸ ਬੜੀ ਤਨਦੇਹੀ ਦੇ ਨਾਲ ਚਲਾ ਰਹੀ ਹੈ, ਉਸ ਨੂੰ ਕਿੰਨੀ ਕੁ ਸਫਲਤਾ ਮਿਲਦੀ ਹੈ। ਮੇਰੇ ਨਾਲ ਭਾਰਤ 24 ਤੋਂ ਸ਼੍ਰੀ ਗਣੇਸ਼ ਦੀ ਰਿਪੋਰਟ।
ਸਾਡਾ ਪੁਲਿਸ ਵਾਲਿਓ।
ਹਾਂਜੀ ਬੀਬੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੈਂ? ਉਹਦੇ ਨਸ਼ੇ ਹਟਣੇ ਚਾਹੀਦੇ ਨੇ।
ਨਸ਼ੇ ਹਟਣੇ ਚਾਹੀਦੇ?
ਹਾਂ।
ਨਸ਼ਾ ਵਿਕਦਾ ਉਰੇ?
ਹੈਂ?
ਨਹੀਂ। ਅੱਛਾ।
ਮੇਰੀ ਬਾਤ ਸੁਣ, ਜੇ ਲੱਭ ਲੈਣਾ, ਫੜ ਲਓ। ਹਟਦੇ ਨਹੀਂ, ਇਹ ਨਹੀਂ ਹਟਦੇ।
ਜੋ ਡੀਐਸਪੀ ਸਾਹਿਬ ਨੇ ਹੁਣ ਰੇਡ ਕੀਤੀ ਕਿਵੇਂ ਦਾ ਲੱਗਦਾ ਤੁਹਾਨੂੰ?
ਮੇਰੀ ਬਾਤ ਸੁਣ। ਹੈਂ? ਮੈਂ ਪ੍ਰਧਾਨ ਆ। ਮੈਂ ਵੋਟਾਂ ਪਾਉਣੀਆਂ, ਸਭ ਟਾਣੀਆਂ। ਵੋਟ ਜਿਹੜੇ ਪਾਉਣੀ ਆ ਪਾਓ ਤੇ ਨਸ਼ਾ ਨਾ ਵੇਚੋ। ਨਾ ਨਸ਼ੇ ਵੇਚੋ, ਬਰਬਾਦ ਹੁੰਦੇ, ਛੋਟੇ ਛੋਟੇ ਨਿਆਣੇ ਬਰਬਾਦ ਹੁੰਦੇ ਨੇ।
ਜੋ ਡੀਐਸਪੀ ਸਾਹਿਬ ਨੇ ਰੇਡ ਕਰੀ ਹੈ, ਕਿਵੇਂ ਦਾ ਲੱਗਦਾ?
ਹੈਂ? ਅੱਛਾ ਲੱਗ ਰਿਹਾ, ਮੈਨੂੰ ਤਾਂ ਬਹੁਤ ਪਸੰਦ ਹੈ।
ਅੱਛਾ ਲੱਗਦਾ ਹੈ।
ਮੈਨੂੰ ਤਾਂ ਬਹੁਤ ਪਸੰਦ।
ਅੱਛਾ ਲੱਗੇ ਸਾਨੂੰ।
ਆ ਘਰ ਮੇਰਾ ਹੈ, ਆ ਮੁੰਡਾ ਮੇਰਾ ਹੈ, ਆ ਮੇਰਾ ਘਰ ਹੈ, ਆ ਘਰ ਮੇਰਾ ਹੈ।
ਅਸੀਂ ਠੀਕ ਹੈ ਨਾ, ਗੱਲ ਤਾਂ ਨਹੀਂ।
ਹਾਂ ਭਾਈ।
ਠੀਕ ਹੈ ਜੀ।
ਹਾਂ ਭਾਈ।
ਬਿਲਕੁਲ।
ਬਹੁਤ ਅੱਛਾ।
ਸਾਰੀ ਮੇਰੀ ਚਮੜੀ ਇੱਧਰ ਕੋਈ ਨਹੀਂ।